ਪਾਪਾ ਹੋਰ ਮਜ਼ਬੂਤ ਹੋ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਅੱਜ ਅਸੀਂ ਗੁਰੂ ਘਰ ਦੇ ਅੰਦਰ ਸਾਰੇ ਬੀਜੇਪੀ ਦੇ ਨੇਤਾगण ਇੱਕ ਨਾਨਕ ਨਾਮ ਲੈਵਾ ਸੰਗਤ ਜਿਹੜੀ ਕਿ ਇਸ ਗੁਰੂ ਘਰ ਨਾਲ ਸਾਰੀ ਪਿਆਰ ਕਰਦੀ ਹੈ ਉਹਦੇ ਰੂਪ ਚ ਆਏ ਆ ਨਾ ਕਿਸੇ ਨੇਤਾ ਦੇ ਰੂਪ ਚ ਆਏ ਆ ਨਾ ਕਿਸੇ ਹੋਰ ਰੂਪ ਦੇ ਰੂਪ ਚ ਆਏ ਆ ਅਸੀਂ ਨਮਾਨੇ ਜੇ ਬੰਦੇ ਬਣ ਕੇ ਉਸ ਗੁਰੂ ਘਰ ਦੇ ਅੰਦਰ ਆ ਕੇ ਸ਼ੀਸ਼ਟ ਨਿਭਾਇਆ ਸਾਰਿਆਂ ਨੇ ਔਰ ਵਾਹਿਗੁਰੂ ਜੀ ਅਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਸਾਡਾ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਭਾਈਚਾਰਾ ਜਿਹੜਾ ਹੈ ਉਹ ਮਜ਼ਬੂਤ ਹੋਏ ਔਰ ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਂ ਚ ਰਹੇ ਸਾਡਾ ਦੇਸ਼ ਜਿਹੜਾ ਉਹ ਚੜ੍ਹਦੀ ਕਲਾਂ ਚ ਰਹੇ ਇਹੀ ਅਰਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਕੀਤੀ ਹੈ 14 ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ 8 ਈਮੇਲਾਂ ਆ ਚੁੱਕੇ ਧਮਕੀ ਭਰੀਆਂ ਹਨ ਹਰੇ ਤੱਕ ਪ੍ਰਸ਼ਾਸਨ ਵੱਲ ਇੱਕ ਬੰਦੇ ਨੇ ਜ਼ਰੂਰ ਪੁੱਛ ਕੇ ਛਿੜੀ ਰਸਤ ਚ ਲਿਆ ਗਿਆ ਪਰ ਕੋਈ ਨਤੀਜਾ ਸਾਹਮਣੇ ਨਹੀਂ ਆਇਆ ਐਸਾ ਹੈ ਕਿ ਜਿਸ ਦਿਨ ਇਹ ਇਹ ਮੇਲ ਆ ਰਹੀਆਂ ਹਨ ਕੇਂਦਰ ਦੀ ਸਰਕਾਰ ਮੋਦੀ ਦੀ ਸਰਕਾਰ ਬਹੁਤ ਸੰਵੇਦਨਸ਼ੀਲ ਹੈ ਕੇਂਦਰ ਤੋਂ ਸੁਨਿਆਣ ਤੋਂ ਬਾਅਦ ਸ਼ਵੇਤ ਮਲਿਕ ਜੀ ਨਾਲ ਮੈਂ ਗੱਲਬਾਤ ਕੀਤੀ ਔਰ ਪੂਰੇ ਸਾਥੀਆਂ ਸਮੇਤ ਇਥੇ ਆ ਕੇ ਮਿਲ ਕੇ ਗਏ ਨੇ ਦੇਖੋ ਸਾਡੇ ਲਈ ਇਥੋਂ ਦੀ ਸੁਰੱਖਿਆ ਮਹੱਤਵਪੂਰਨ ਹੈ ਲੇਕਿਨ ਅਫਸੋਸ ਇਹ ਆਉਂਦਾ ਹੈ ਕਿ ਜਿਨ੍ਹਾਂ ਲੋਕ ਮੈਂ ਅੱਜ ਕੋਈ ਰਾਜਨੀਤਿਕ ਗੱਲ ਕਰਨਾ ਨਹੀਂ ਚਾਹੁੰਦਾ ਗੁਰੂ ਘਰੋਂ ਬਾਹਰ ਨਿਕਲੇ ਆ ਲੇਕਿਨ ਤੁਸੀਂ ਸਵਾਲ ਕਰ ਲਿਆ ਇਸ ਕਰਕੇ ਕਹਿ ਰਹੇ ਹਾਂ ਕਿ ਮਾਨ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਇਹਨੂੰ ਸੀਰੀਅਸਨੈਸ ਦੇ ਨਾਲ ਦੇਖਣਾ ਚਾਹੀਦਾ ਸੀ ਉਹ ਨਹੀਂ ਲਿਆ ਸਰਕਾਰ 3 ਦਿਨਾਂ ਬਾਅਦ ਜਾਗਦੀ ਹੈ ਔਰ ਉਸ ਤੋਂ ਬਾਅਦ ਹਰਕਤ ਚ ਆਂਦੀ ਹੈ ਇਹਦੇ ਤੋਂ ਲੱਗਦਾ ਹੈ ਕਿ ਸੱਤਾ ਦੇ ਅੰਦਰ ਕਿੰਨੇ ਮਦਹੋਸ਼ ਨੇ ਕਿ ਉਹ ਗੁਰੂ ਘਰ ਜਿਹੜਾ ਕਿ ਹਿੰਦੁਸਤਾਨੀ ਦੀ ਦੁਨੀਆ ਦੇ ਅੰਦਰ ਨਾਨਕ ਨਾਮ ਲੈਵਾ ਸੰਗਤ ਦੇ ਲਈ ਸ਼ਰਧਾ ਦਾ ਕੇਂਦਰ ਹੈ ਔਰ ਪੂਰੀ ਦੁਨੀਆ ਚੋਂ ਸਾਰੇ ਲੋਗੇ ਤੇ ਨਤਮਸਤਕ ਹੁੰਦੇ ਨੇ ਉਹਨੂੰ ਲੈ ਕੇ ਵੀ ਗੰਭੀਰ ਨੀਅਤ ਸਰਕਾਰ ਦੀ ਮੇਰਾ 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 ਇਹਦੇ ਚ ਕਹਿਣਾ ਹੈ ਮੈਂ ਕੱਲ ਵੀ ਇੱਕ ਗੱਲ ਕਹੀ ਹੈ ਕਿ ਗੁਰੂ ਘਰ ਦੀਆਂ ਮਰਿਆਦਾਵਾਂ ਇਥੋਂ ਦੀਆਂ ਪਰੰਪਰਾਵਾਂ ਇਹਦਾ ਪਾਲਣ ਕਰਦੇ ਹੋਏ ਅਸੀਂ ਇਹ ਦੀ ਸੁਰੱਖਿਆ ਸੁਨਿਸ਼ਚਿਤ ਕਰਨ ਲਈ ਮੋਦੀ ਸਾਹਿਬ ਪੂਰੀ ਤਰ੍ਹਾਂ ਨਾਲ ਵਚਨਬੱਧ ਨੇ ਪਰ ਮੈਂ ਸਟੇਟ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਕੋਈ ਅਹਿਮ ਜਾਂ ਹੰਕਾਰ ਦਾ ਮਾਮਲਾ ਨਹੀਂ ਹੈ ਖੁੱਲੇ ਮਨ ਨਾਲ ਉਹਨਾਂ ਨੂੰ ਕੇਂਦਰ ਦੀ ਜੋ ਮਦਦ ਚਾਹੀਦੀ ਹੈ ਜਿਸ ਪ੍ਰਕਾਰ ਦੀ ਚਾਹੀਦੀ ਹੈ ਕਿਉਂਕਿ ਇਹ ਤੇ ਫਿਰ ਉਹੀ ਚੁੱਕੇ ਨੇ ਹੁਣ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੱਲ ਇਹ ਤਰਸੋ ਕਹਿ ਰਹੇ ਸੀ ਫੜ ਲਿਆ ਕੱਲ ਇੱਕ ਮੇਲ ਹੋਰ ਆ ਗਈ ਇਸ ਕਰਕੇ ਗੁਰੂ ਘਰ ਦੇ ਅੱਜ ਫਿਰ ਆ ਗਈ ਇਹਦੇ ਤੋਂ ਲੱਗਦਾ ਹੈ ਕਿ ਸਰਕਾਰ ਨੂੰ ਅਹੰਕਾਰ ਛੱਡਣਾ ਚਾਹੀਦਾ ਹੈ ਕੇਂਦਰ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਇਤੋਨੀਆ ਮਰਿਆਦਾਵਾਂ ਨੂੰ ਧਿਆਨ ਚ ਰੱਖ ਕੇ ਜੋ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਸਕਦੇ ਆ ਉਹ ਕਰਨੇ ਚਾਹੀਦੇ। ਪ੍ਰਤਾਪ ਬਾਜੋਂ ਨੇ ਮੰਗ ਕੀਤੀ ਹੈ ਕਿ ਮੁਖੋਤੀ ਨੇ ਖੁਦ ਇੱਥੇ ਆ ਕੇ ਸੰਗਤ ਨੂੰ ਸੁਰੱਖਿਆ ਦਾ ਭਰੋਸਾ ਦੇਣਾ ਚਾਹੀਦਾ ਹੈ। ਚਲੋ ਮੈਂ ਤਾਂ ਨਹੀਂ ਉਹਨਾਂ ਨੂੰ ਸੱਜ ਬੁੱਧੀ ਤਾਂ ਪਹਿਲੇ ਦਿਨ ਹੀ ਆਜਣੀ ਚਾਹੀਦੀ ਸੀ। ਗੱਲਾਂ ਤੇ ਉਹ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ। ਲੇਕਿਨ ਮਹਾਰਾਜ ਜੀ ਦੇ ਘਰ ਆਣ ਚ ਉਹ ਅਜ ਵੀ ਚਾਰ ਪੰਜ ਦਿਨ ਲੱਗੇ ਉਹਨਾਂ ਦੇ। ਸਾਨੂੰ ਤਾਂ ਜਿਸ ਦਿਨ ਇਹ ਮੇਲ ਦੇ ਬਾਰੇ ਕਿਉਂਕਿ ਇਹਨਾਂ ਨੇ ਇੱਕ ਦੋ ਦਿਨ ਛੁਪਾ ਕੇ ਰੱਖੀ ਹੈ। ਜਿਸ ਦਿਨ ਇਹ ਖਬਰ ਅਖਬਾਰਾਂ ਚ ਆਈਏ ਮੈਂ ਉਸੇ ਦਿਨ ਹੀ ਆਪਣਾ ਪਾਰਟੀ ਨੇ ਉੱਪਰੋਂ ਸੰਦੇਸ਼ ਦਿੱਤਾ ਕਿ ਉੱਥੇ ਜਾ ਕੇ ਮੋਦੀ ਸਾਹਿਬ ਦਾ ਸੰਦੇਸ਼ ਦੇ ਕੇ ਆਓ ਐਚ ਐਮ ਸਾਹਿਬ ਦਾ ਸੰਦੇਸ਼ ਦੇ ਕੇ ਆਓ ਕਿ ਪੂਰੀ ਤਰ੍ਹਾਂ ਨਾਲ ਗੁਰੂ ਘਰ ਦੇ ਜਿਸ ਤਰੀਕੇ ਨਾਲ ਗੁਰੂ ਘਰ ਦੀ ਸਾਡੀ ਸੇਵਾ ਲੱਗੇਗੀ ਲਾਈ ਜਾਏਗੀ ਆਈ ਉਹਨੂੰ ਪੂਰਾ ਕਰਾਂ ਪ੍ਰਤਾਪ ਆਈ ਵੀ ਆਲ ਪਾਰਟੀ ਮੀਟਿੰਗ ਸੱਦੀ ਹੈ ਜੀ ਤੁਸੀਂ ਜੇਕਰ ਮੰਗ ਕੀਤੀ ਕਿ ਆਲ ਪਾਰਟੀ ਮੀਟਿੰਗ ਕੀਤੀ ਜਾਵੇ ਸੀਐਮ ਤੋਂ ਮੰਗ ਕੀਤੀ ਹੈ ਜੀ ਚਲੋ ਦੇਖ ਲਿਆ ਪੀਐਮ ਕੀ ਕਰਦੇ ਨੇ ਪੰਜਾਬ ਸਰਕਾਰ ਇੱਕ ਤਾਲਮੇਲ ਨਹੀਂ ਹੋ ਰਿਹਾ ਮੇਰਾ ਮੇਰਾ ਇਹ ਕਹਿਣਾ ਕਿ ਅੱਜ ਨਾ ਮੈਂ ਮੈਂ ਆ ਕੇ ਅੱਜ ਮੈਂ ਗੁਰੂ ਘਰ ਤੇ ਆਇਆ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਔਰ ਅਸੀਂ ਸਾਰੇ ਪੰਜਾਬ ਦੀ ਬਿਹਤਰੀ ਲਈ ਸਾਨੂੰ ਸਮਰਥਾ ਦੇ ਸਾਡੀ ਪਾਰਟੀ ਦੇ ਕੀ ਕਾਰਕਿਰਤਾ ਨੂੰ ਸਾਡੇ ਨੇਤਾਵਾਂ ਨੂੰ ਤਰੁਣ ਜੀ ਦੇਖੋ ਸਪੈਸ਼ਲ ਆਏ ਨੇ ਬਾਦਲ ਸਾਹਿਬ ਖੜੇ ਨੇ ਸ਼ਵੇਤ ਜੀ ਖੜੇ ਨੇ ਮੇਰੀ ਪਾਰਟੀ ਦੇ ਪੂਰੇ ਲੋਕ ਨਤਮਸਤਕ ਹੋਣ ਆਏ ਨੇ ਕਿ ਪੰਜਾਬ ਦੀ ਬਿਹਤਰੀ ਦੇ ਅੰਦਰ ਸਾਡੀ ਭੂਮਿਕਾ ਭਾਈ ਗੁਰੂ ਸੁਨਿਸ਼ਚਿਤ ਕਰੇ ਝੂਕ ਸਵਾਲ ਝੂਕ ਸਵਾਲ ਵਾਹ ਇੱਕ ਫਿਲਮੀ ਡਰਾਮਾ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ ਰਚਿਆ ਕਿ ਆ ਕਿ ਸਭ ਹੋ ਗਿਆ ਲੇਕਿਨ ਉਸ ਤੋਂ ਬਾਅਦ ਵੀ ਮੇਲ ਆਈ ਅੱਜ ਵੀ ਮੇਲ ਆਈ ਇਹ ਤਾਂ ਸਪਸ਼ਟ ਹੁੰਦਾ ਹੈ ਕਿ ਪੰਜਾਬ ਦੀ ਸਰਕਾਰ ਔਰ ਆਲ ਮੁੱਖ ਮੰਤਰੀ ਦੋਨੋਂ ਹੀ ਐਡੇ ਗੰਭੀਰ ਮਸਲੇ ਨੂੰ ਵੀ ਬੜਾ ਲਾਈਟਲੀ ਲੈ ਰਹੇ ਸ਼ਾਇਦ ਪੰਜਾਬ ਦੀ ਇਤਰਾਜ਼ ਦੀ ਹੈ ਕਿ ਕਿ ਐਸਾ ਮੁੱਖ ਮੰਤਰੀ ਐਸੀ ਪਾਰਟੀ ਦੀ ਸਰਕਾਰ ਹੈ ਜਿਹਨੂੰ ਵਿਸ਼ਵ ਸਤਰ ਦੀ ਸਭ ਤੋਂ ਮਹੱਤਵਪੂਰਨ ਕੇਂਦਰ ਜਿੱਤੋਂ ਜਿਹਰੇ ਬਰ ప్రతి ਪੂਰੇ ਵਿਸ਼ਵ ਨੂੰ ਸ਼ਰਦ ਹੈ ਜਿੱਥੇ ਚੋਲੀ ਭਰ ਕੇ ਮਿਲਦੀ ਹੈ ਪੂਰੀ ਸੁਰੱਖਿਆ ਵਸੇ ਵੀ ਅਸੀਂ ਸਮਾਨੀ ਕੱਟ ਪਾਰੇ ਮੁੱਖ ਮੰਤਰੀ ਸਾਹਿਬ ਇਹ ਆਉਂ ਲੱਗਦਾ ਹੈ ਕਿ ਅਹੰਕਾਰ ਸੱਤਾ ਦਾ ਅਹੰਕਾਰ ਸਿਰ ਚੜ ਬੋਲ ਰਿਹਾ ਜਦੋਂ ਕਿ ਸਾਰੇ ਲੋਕ ਆ ਕੇ ਤੇ ਸਿਰ ਝੁਕਾਉਂਦੇ ਐ ਇਤੋਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਇੱਥੇ ਥ੍ਰੈਟ ਆਇਆ ਤੇ ਮੁੱਖ ਮੰਤਰੀ ਸਾਹਿਬ ਕੋਲ 200 ਕਿਲੋਮੀਟਰ ਦਾ ਸਫ਼ਰ ਨਹੀਂ ਇਹ ਤੇ ਜੀ ਪਾਰਟੀਆਂ ਵਾਲੀ ਸਰਕਾਰ ਆ ਕਦੀ ਕਿਸੇ ਦੀ ਪਾਰਟੀ ਤੇ ਕਦੀ ਕਿਸੇ ਦੀ ਪਾਰਟੀ ਪਰ ਮੈਂ ਇੰਨਾ ਕਹਿਣਾ ਚਾਹਨਾ ਕਿ ਭਾਰਤੀ ਜਨਤਾ ਪਾਰਟੀ ਸਾਡੇ ਕੇਂਦਰ ਦੀ શ્રી ਨਰਿੰਦਰ ਮੋਦੀ ਦੀ ਸਰਕਾਰ ਐਰੇਸੇ ਪੂਰੀ ਤਰ੍ਹਾਂ ਵਚਨਬੱਧ ਹੈ ਸੁਰੱਖਿਆ ਬਲਾਂ ਨੂੰ ਪੰਜਾਬ ਦੀ ਪੁਲਿਸ ਨੂੰ ਪੰਜਾਬ ਦੀ ਸਰਕਾਰ ਨੂੰ ਕੋਈ ਵੀ ਸਹਾਇਤਾ ਚਾਹੀਦੀ ਤੇ ਸੋ ਅਸੀਂ ਸਾਹਮਣੇ ਆ ਕੇ ਸਾਡੀ ਸਟੇਟ ਦੀ ਪ੍ਰਧਾਨ ਸਾਹਿਬ ਨੇ ਟੀਮ ਬਣਾ ਕੇ ਤੇ ਭੇਜੀ ਕਿ ਕੋਈ ਸਾਡੀ ਲੋੜ ਹੈ ਚਾਹੇ ਸਟੇਟ ਸਬਜੈਕਟ ਹੈ ਲੇਕਿਨ ਕਿਉਂਕਿ ਇਹ ਸਰਦਾ ਦਾ ਕੇਂਦਰ ਹੈ ਪੂਰੇ ਵਿਸ਼ਵ ਦੇ ਅੰਦਰ ਸਾਡੀ ਸਰਕਾਰ ਦਵਾਰ ਤੇ ਖਲੋਤੀ ਜੋ ਹੁਕਮ ਲਾਂਗੇ ਹੁਕਮਨਾਮਾ ਮੰਨਿਆ ਜਾਏਗਾ